ਦੋਸਤੋ, ਜਦੋਂ ਲੋਕ ਗਿਰਦੇ ਆ ਨਾ, ਤਾਂ ਇੰਨਾ ਗਿਰ ਜਾਂਦੇ ਹੈਗੇ ਵੀ ਉਹ ਕਿਸੇ ਵੀ ਹੱਦ ਤੱਕ ਜਾ ਵੜਦੇ ਕਿਸੇ ਦੀ ਬਦਨਾਮੀ ਕਰਨ ਵਾਸਤੇ। ਤੇ ਇਹੀ ਗੱਲ ਤੁਹਾਨੂੰ ਆਪਣੀ ਦੱਸਦੇ ਆ ਆਪਾਂ। ਤੇ ਆਪਣੇ ਪਿੰਡ ਮੁੰਡਾ ਸਰਪੰਚ ਬਣਿਆ ਗੁਰਮੇਲ ਸਿੰਘ ਖਾਲਸਾ, ਤੁਸੀਂ ਵੀਡੀਓ ਦੇਖਦੇ ਰਹਿੰਦੇ ਅਕਸਰ, ਮੈਂ ਪਹਿਲਾਂ ਵੀ ਪਾਈ ਇਹਨਾਂ ਬਾਈ ਦੀਆਂ। ਤੇ ਮੈਂ ਬਾਈ ਦੇ ਨਾਲ ਪਿੰਡ ਦਾ ਕੰਮ ਕਰਾਉਂਦਾ ਰਹਿੰਦਾ ਹੈਗਾ ਵੀ ਸਾਨੂੰ ਸ਼ੌਂਕ ਹੈਗਾ ਵੀ ਸਾਡਾ ਪਿੰਡ ਸੋਹਣਾ ਬਣੇ, ਕਿਉਂਕਿ ਪਾਣੀ ਦਾ ਵੀ ਸਾਡੇ ਛੱਪੜਾਂ ਦਾ ਬੁਰਾ ਹਾਲ ਹੈਗਾ, ਵਾਟਰ ਬਾਕਸਾਂ ਦਾ, ਕੋਈ ਪਾਰਕ ਵਗੈਰਾ ਨਹੀਂ ਗੇ। ਤੇ ਹੁਣ ਬਾਈ ਨੇ ਕੁਛ, ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਵੀ ਬਾਈ ਨੇ ਚੰਗੇ ਕੰਮ ਕਰਨੇ ਸ਼ੁਰੂ ਕਰਤੇ ਹੈਗੇ ਵੀ ਸਾਡਾ ਪਿੰਡ ਤਰੱਕੀ ਤੇ ਆਵੇ ਤੇ ਅਸੀਂ ਪਾਣੀ ਦਾ ਵਿਕਾਸ ਕਰੀਏ, ਵੀ ਲੋਕ ਸੌਖੇ ਹੋ ਜਾਣ, ਹਨਾ। ਕਿਉਂਕਿ ਇਹ ਇੱਕ ਵੱਡੇ ਕੰਮ ਹੁੰਦੇ ਆ, ਕੋਈ ਛੱਪੜਾਂ ਦਾ ਲਾ ਲਓ ਵੀ ਹੁਣ ਸਾਰੇ ਛੱਪੜ ਭਰੇ ਪਏ ਆ। ਵੈਸੇ ਤਾਂ ਸਾਰੇ ਪੰਜਾਬ ਦੇ ਵਿੱਚ ਹੀ ਜਿੰਨੇ ਛੱਪੜ ਹੈਗੇ ਆ, ਕੋਈ ਪਿੰਡ ਹੋਊਗਾ ਜਿਹੜਾ ਸੌਖਾ ਹੋਊਗਾ, ਨਹੀਂ ਛੱਪੜਾਂ ਦਾ ਬੁਰਾ ਹਾਲ ਹੈ, ਗਲੀਆਂ ਨਾਲੀਆਂ ਦਾ। ਤੇ ਸਾਨੂੰ ਐ ਵੀ ਅਸੀਂ ਕੰਮ ਕਰਕੇ ਤੇ ਸਾਡੇ ਪਿੰਡ ਨੂੰ ਵੀ ਸੋਹਣਾ ਬਣਾਈਏ। ਮੈਂ ਸਾਰੀ ਦਿਹਾੜੀ ਤੜਕੇ ਨਿਕਲਦਾ, ਕਈ ਵਾਰੀ ਤਾਂ ਰੋਟੀ ਵੀ ਨਹੀਂ ਖਾਂਦੇ ਤੇ ਐਂ ਤੁਰੇ ਫਿਰਦੇ ਆ ਪਿੰਡ ਦੇ ਵਿੱਚ, ਠੀਕ ਹੈ। ਸਾਨੂੰ ਐਂ ਹੁੰਦਾ ਹੈਗਾ ਵੀ ਯਾਰ ਕੰਮ ਹੋ ਜੇ, ਕਿਉਂਕਿ ਇਕੱਲੇ ਬੰਦੇ ਦੇ ਵੱਸ ਦੀ ਗੱਲ ਨਹੀਂ ਹੁੰਦੀ ਗੀ, ਕਿਉਂਕਿ ਬੰ- ਬੰਦੇ ਨੇ ਕਿਤੇ ਕਾਗਜ਼ ਪੱਤਰਾਂ ਵਾਸਤੇ ਜਾਂ ਕੋਈ ਲਿਖ ਲਿਖਾ ਕਰਕੇ ਹੋਰ ਵੀ ਥਾਂ ਜਾਣਾ ਹੁੰਦਾ ਹੈਗਾ ਮੁਲਾਜ਼ਮਾਂ ਕੋਲੇ ਜਾਂ ਹੋਰ। ਤੇ ਮੈਨੂੰ ਐਂ ਹੁੰਦਾ ਚੱਲ ਵੀ ਮੈਂ ਪਿੰਡ ਨੂੰ ਸਾਂਭਦਾ ਹੈਗਾ ਵੀ ਆਪਾਂ ਬਈ ਕੋਈ ਕੰਮ ਕਰਾਉਣਾ ਹੈਗਾ ਕੋਈ ਮਿਸਤਰੀਆਂ ਤੋਂ ਜਾਂ ਕੋਈ ਹੋਰ, ਤੇ ਮੈਂ ਉੱਥੇ ਸਾਂਭਦਾ ਹੈਗਾ, ਤੁਰੇ ਫਿਰਦੇ ਰਹਿੰਦੇ ਹਨਾ, ਨਾਲ ਯਾਰੀ ਹੈਗੀ ਸਾਡੀ। ਤੇ ਲੋਕ ਇੰਨੇ ਗਿਰ ਗਏ ਹੈਗੇ ਵੀ ਮਤਲਬ ਸਾਡੀ ਬਦਨਾਮੀ ਉਹਨਾਂ ਨੂੰ ਐ ਵੀ ਇਹ ਕਿਤੇ ਨਾ ਨਾਂ ਨਾ ਕਮਾ ਜਾਣ ਕਿਸੇ ਗੱਲੋਂ, ਤੇ ਸਾਡੀ ਬਦਨਾਮੀ ਦੇ ਮਾਰੇ ਨਾ ਤੁਸੀਂ ਮੰਨੋਗੇ ਵੀ ਇਹੋ ਜਿਹੀਆਂ ਹਰਕਤਾਂ ਕਰ ਰਹੇ ਜਿਹੜੀਆਂ ਜਮਾਂ ਗਿਰੀਆਂ ਹੋਈਆਂ ਹਰਕਤਾਂ। ਸਾਡੀਆਂ ਰਜਿਸਟਰੀਆਂ ਤੱਕ ਫਰੋਲਤੀਆਂ ਲੋਕਾਂ ਨੇ ਵੀ ਮਤਲਬ ਇਹ ਵੀ ਇਹਨਾਂ ਦੇ ਜੇ ਕੋਈ ਸਾਨੂੰ ਇਹੋ ਜਿਹੀ ਕੋਈ ਮਿਲ ਜੇ ਡੂੰਘ ਵੀ ਮਤਲਬ ਅਸੀਂ ਇਹਨਾਂ ਦਾ ਵੀ ਐਂ ਕਹਿ ਦਈਏ ਜੀ ਆਹ ਦੇਖੋ ਇਹ ਤਾਂ ਜਗ੍ਹਾ ਰੋਕੀ ਬੈਠੇ ਜਾਂ ਕੋਈ ਮਤਲਬ ਹਰੇਕ ਚੀਜ਼ ਦੇ ਵਿੱਚ ਉਹਨਾਂ ਨੇ ਕੋਈ ਕਸਰ ਨਹੀਂ ਛੱਡੀ ਗੀ। ਤੇ ਮੈਨੂੰ ਆਪਾਂ ਕਹਿਣੇ ਕਿ ਵੀ ਪਿੰਡ ਦਾ ਮਸਲਾ ਭਾਈਚਾਰਾ ਕਾਇਮ ਰਵੇ, ਆਪਾਂ ਕਾਹਨੂੰ ਕਿਸੇ ਦਾ ਨਾਂ ਲੈਣਾ ਹਨਾ। ਤੇ ਬਈ ਇਹਨਾਂ ਨੇ ਪਰ ਇਹ ਰੱਖ ਨਹੀਂ ਰਹੇਗੇ, ਹਰੇਕ ਗੱਲ ਤੇ ਬਹਿਬਤ ਕਰਨੀ ਹੈ, ਹਰੇਕ ਗੱਲ ਤੇ ਬਹਿਬਤ ਕਰਨੀ ਹੈ। ਅਸੀਂ ਕੋਈ ਵੀ ਵੀਡੀਓ ਪਾਉਣੇ ਆ ਪਿੰਡ ਦੇ ਕੰਮ ਦੀ ਤਾਂ ਉਹਦੇ ਵਿੱਚ ਵੀ ਇਹਨਾਂ ਨੇ ਕਮੈਂਟ ਉਹੋ ਜਿਹੇ ਕਰਨੇ ਆ ਵੀ ਅਸੀਂ ਕੋਈ ਸਬੂਤ ਰੱਖ ਲਈਏ ਵੀ ਭਾਈ ਤੁਸੀਂ ਆਹ ਕਹਿਤਾ ਤਾਂ ਇਹ ਸ਼ਬਦ ਵੀ ਵਿੱਚ ਨੋਟ ਕਰ ਕਰ ਰੱਖ ਦੇਗੇ ਵੀ ਇਹਨਾਂ ਨੇ ਵੀ ਮਤਲਬ ਕੋਈ ਆਹ ਕਹਿਤਾ ਤਾਂ ਅਸੀਂ ਇਹਨੂੰ ਸ਼ਬਦ ਰੱਖ ਕੇ ਵੀ ਬਈ ਤੁਸੀਂ ਆਹ ਤਾਂ ਕਰਤਾ ਤੇ ਹੁਣ ਤੁਸੀਂ ਆਹ ਵੀ ਕਿਹਾ ਸੀਗਾ ਹਨਾ। ਬਈ ਕੋਈ ਵੀ ਬੰਦਾ ਇੱਕ ਵਾਰੀ 'ਚ ਨਹੀਂ ਸਾਰੇ ਕੰਮ ਕਰ ਸਕਦਾ ਹੁੰਦਾ, ਵੀ ਜੇ ਆਪਾਂ ਕਹਿ ਦਈਏ ਵੀ ਇਹ ਫੂਕ ਮਾਰ ਕੇ ਕੰਮ ਕਰਨੇ ਹੈਗੇ ਹਨਾ, ਇੱਕ ਸਰਪੰਚ ਬਣ ਗਿਆ ਜਾਂ ਕੋਈ ਮੈਂਬਰ ਬਣ ਗਿਆ ਹਨਾ, ਉਹਨੇ ਕਿਹੜਾ ਵਿਚਾਰੇ ਨੇ ਆਪਦੀ ਜੇਬ 'ਚੋਂ ਲਾਉਣਾ ਹੁੰਦਾ ਕੁਛ, ਜੋ ਸਰਕਾਰ ਦਊਗੀ ਜਾਂ ਕੋਈ ਪੰਚਾਇਤ ਦਾ ਫੰਡ ਆ ਉਹਦੇ 'ਚ ਹੀ ਲਾਉਣਾ। ਪਰ ਅਸੀਂ ਫਿਰ ਵੀ ਆਪਦੀ ਜੇਬਾਂ 'ਚੋਂ ਵੀ ਲਾ ਲਾ ਕੇ ਕੰਮ ਕਰੀ ਜਾਂਦੇ ਵੀ ਸਾਡਾ ਪਿੰਡ ਸੋਹਣਾ ਬਣ ਜੇ, ਠੀਕ ਹੈ। ਤੇ ਇਹਨਾਂ ਨੇ ਮਤਲਬ ਹਰੇਕ ਗੱਲ ਦੇ ਵਿੱਚ ਇਹਨਾਂ ਨੇ ਕੋਈ ਟੰਗ ਅੜਾ ਦੇਣੀ ਹੈਗੀ ਵੀ ਕਿਸੇ ਗੱਲੋਂ ਇਹਨਾਂ ਨੂੰ ਮਾੜਾ ਕਹਾਈਏ ਅਸੀਂ ਵੀ ਇਹ ਬੰਦੇ ਤਾਂ ਇਹਦਾ ਜਮਾਂ ਚੋਰ ਹੈ, ਇਹ ਬੰਦੇ ਆ ਹੈਗੇ, ਇਹ ਬੰਦੇ ਜਿਉਂ ਹੈ। ਤੁਹਾਡੇ ਕੋਲੇ ਬਾਕੀ ਆ ਤਾਂ ਤੁਹਾਨੂੰ ਮੈਂ ਜਿਹੜੀ ਦੱਸ ਦੇਣਾ ਹਨਾ ਵੀ ਕਿਹੜੇ ਕਿਹੜੇ, ਬਾਕੀ ਮੈਂ ਹਜੇ ਤੱਕ ਨਾਂ ਨਹੀਂ ਲਊਂਗਾ, ਪਰ ਜਿਵੇਂ ਜਿਵੇਂ ਸਮਾਂ ਆਊਗਾ ਵੀਡੀਓ ਠੋਕ ਠੋਕ ਕੇ ਪਾ ਕੇ ਦਊਂਗਾ ਬਾਈ ਤੁਹਾਨੂੰ। ਜਿਹੜੇ ਪਿੰਡ ਦਾ ਗੰਦ ਤੁਹਾਨੂੰ ਸਹੀ ਮਾਇਨੇ 'ਚ ਨਾ ਗੰਦ ਨਾਲੀਆਂ ਵਾਲਾ ਨਹੀਂ ਹੁੰਦਾ, ਗੰਦ ਉਹੀ ਹੁੰਦਾ ਹੈਗਾ ਜਿਹੜੇ ਇਹ ਗੰਦ ਪਾਉਂਦੇ ਹੈਗੇ ਵੀ ਜਿੰਨਾ ਤੋਂ ਇਹ ਜਰਿਆ ਨਹੀਂ ਜਾਂਦਾ ਵੀ ਇਹ ਪਿੰਡ ਦਾ ਕੰਮ ਕਰ ਕਿਉਂ ਰਹੇ ਆ, ਠੀਕ ਹੈ। ਤੇ ਮੈਂ ਤੁਹਾਨੂੰ ਵੀਡੀਓ ਮੈਂ ਪਾ ਪਾ ਕੇ ਭੇਜੀ ਜਾਊਂਗਾ ਤੇ ਵੀਰ ਬਣ ਕੇ ਦੱਸਣਾ ਹੈਗਾ, ਜੇ ਮੇਰੇ 'ਚ ਵੀ ਕੋਈ ਕਸੂਰ ਹੋਊਗਾ ਤਾਂ ਬਾਈ ਤੁਸੀਂ ਸਾਰੇ ਦੇਖਦੇ ਹੋ ਹਨਾ, ਜੇ ਚੰਗੀ ਗੱਲ ਆਪਾਂ ਕੰਮ ਕਰਾਂਗੇ ਤਾਂ ਸ਼ੇਅਰ ਕਰਨਾਗਾ ਹਨਾ, ਜੇ ਮਾੜਾ ਕਰਦਾ ਤਾਂ ਉਸ ਹਿਸਾਬ ਨਾਲ ਗਾਲਾਂ ਵੀ ਭਰਾ ਦੇਣੀਆਂ, ਕੋਈ ਦਿੱਕਤ ਨਹੀਂ ਗੀ ਹਨਾ।
ਕਿਉਂਕਿ ਜੇ ਜਿਹਾ ਬੰਦਾ ਕੰਮ ਕਰੂਗਾ ਉਹਨੂੰ ਉਹੋ ਜਿਹੇ ਹਿਸਾਬ ਨਾਲ ਹੀ ਮਿਲਣਾ ਚਾਹੀਦਾ, ਠੀਕ ਹੈ। ਤੇ ਆ ਵੀ ਮੇਰੀ ਵੀਡੀਓ ਜਰੂਰ ਸ਼ੇਅਰ ਕਰਿਓ ਹਨਾ, ਪਹੁੰਚਾ ਦਿਓ ਮਾੜਾ ਜਿਹਾ।